ਸਤਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਭਾਈ ਲੱਖੂ ਤੇ ਬੁੱਧੂ ਦੀ ਸਾਖੀ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਘੁਮਿਆਰ ਸਿੱਖ, ਜਿਸ ਦਾ ਨਾਮ ਬੁੱਧੂ ਸੀ, ਲਾਹੌਰ ਵਿੱਚ ਇੱਟਾਂ ਅਤੇ ਕੱਚੇ ਭਾਂਡਿਆਂ ਦੇ ਆਵੇ ਚਾੜ੍ਹਨ ਦਾ ਕੰਮ ਕਰਦਾ ਸੀ। ਬੁੱਧੂ ਆਪਣੀ ਧਰਮ ਦੀ ਕਿਰਤ ਵਿੱਚੋਂ ਆਏ ਗਏ ਸਿੱਖਾਂ ਦੀ ਬਹੁਤ ਸੇਵਾ ਕਰਦਾ ਸੀ ਅਤੇ ਆਪਣਾ ਹਰ ਇੱਕ ਕੰਮ ਗੁਰੂ ਜੀ ਦੇ ਭਰੋਸੇ ਤੇ ਹੀ ਕਰਦਾ ਸੀ। ਇੱਕ ਵਾਰ ਬੁੱਧੂ ਨੇ ਸ਼ਾਹੂਕਾਰ ਤੋਂ ਕਰਜ਼ਾ ਲੈ ਕੇ ਬਹੁਤ ਵੱਡਾ ਆਵਾ ਚਾੜ੍ਹਿਆ। ਜਦ ਇੱਟਾਂ ਦੀ ਚਿਣਾਈ ਆਵੇ ਵਿੱਚ ਹੋ ਗਈ ਤਾਂ ਉਸ ਨੇ ਅੱਗ ਦੇਣ ਤੋਂ ਪਹਿਲਾਂ ਬੁੱਧੂ ਸਤਿਗੁਰ ਜੀ ਤੋਂ ਆਵੇ ਦੇ ਨਿਰਵਿਘਨ ਪੱਕਣ ਵਾਸਤੇ ਅਸ਼ੀਰਵਾਦ ਲੈਣ ਵਾਸਤੇ ਆਇਆ। ਸਤਿਗੁਰ ਜੀ ਆਪਣੇ ਆਸਣ ਤੇ ਬਿਰਾਜਮਾਨ ਸਨ। ਸੰਗਤ ਆਪ ਜੀ ਦੇ ਆਸ-ਪਾਸ ਬੈਠੀ ਸੀ ਅਤੇ ਰਬਾਬੀ ਕੀਰਤਨ ਕਰ ਰਹੇ ਸਨ। ਬੁੱਧੂ ਨੇ ਸਤਿਗੁਰ ਜੀ ਅੱਗੇ ਭੇਟਾ ਅਰਪਣ ਕਰਕੇ ਚਰਨਾਂ ਤੇ ਮੱਥਾ ਟੇਕਿਆ ਅਤੇ ਮੈਵੜੇ ਨੇ ਅਰਦਾਸ ਕੀਤੀ, ਹੇ ਸਤਿਗੁਰ ਜੀ, ਬੁੱਧੂ ਆਪ ਜੀ ਦਾ ਸਰਧਾਵਾਨ ਪ੍ਰੇਮੀ ਸਿੱਖ ਹੈ। ਆਪ ਜੀ ਪਾਸੋਂ ਇਹ ਬਚਨ ਕਰਾਉਣਾ ਚਾਹੁੰਦਾ ਹੈ ਕਿ ਇਸ ਦਾ ਆਵਾ ਬਹੁਤ ਚੰਗਾ ਪੱਕ ਜਾਵੇ। ਗੁਰੂ ਜੀ ਨੇ ਮੈਵੜੇ ਦੀ ਅਰਦਾਸ ਸੁਣ ਕੇ ਭਾਈ ਬੁੱਧੂ ਵੱਲ, ਜਿਹੜਾ ਹੱਥ ਜੋੜ ਕੇ ਸਾਹਮਣੇ ਖੜ੍ਹਾ ਸੀ, ਵੇਖ ਕੇ ਆਖਿਆ ਕਿ ਸਿੱਖਾਂ ਦੀ ਸੇਵਾ ਮਨ ਲਾ ਕੇ ਕਰੋ, ਇੱਟਾਂ ਬਹੁਤ ਚੰਗੀਆਂ ਪੱਕ ਜਾਣਗੀਆਂ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬੁੱਧੂ ਗੁਰੂ ਜੀ ਨੂੰ ਨਮਸਕਾਰ ਕਰਕੇ ਵਾਪਸ ਲਾਹੌਰ ਆ ਗਿਆ ਅਤੇ ਆਵੇ ਨੂੰ ਅਗਨੀ ਦੇ ਦਿੱਤੀ। ਕੁਝ ਦਿਨਾਂ ਉਪਰੰਤ ਜਦ ਬੁੱਧੂ ਨੇ ਆਵੇ ਦੀ ਮੋਰੀ ਖੋਲ੍ਹ ਕੇ ਵੇਖਿਆ ਤਾਂ ਇੱਟਾਂ ਬਹੁਤ ਚੰਗੀਆਂ ਪੱਕੀਆਂ ਸਨ। ਬੁੱਧੂ ਨੇ ਇਸ ਖੁਸ਼ੀ ਵਿੱਚ ਸਿੱਖਾਂ ਨੂੰ ਪ੍ਰਸ਼ਾਦ ਛਕਾਉਣ ਵਾਸਤੇ ਲੰਗਰ ਤਿਆਰ ਕਰਵਾ ਕੇ ਪਹਿਲਾਂ ਰਬਾਬੀਆਂ ਤੋਂ ਕੀਰਤਨ ਕਰਵਾਇਆ ਅਤੇ ਫਿਰ ਅਰਦਾਸ ਕਰਕੇ ਭੋਜਨ ਵਰਤਾਇਆ। ਜਦ ਸਿੱਖ ਸੰਗਤਾਂ ਭੋਜਨ ਛਕ ਕੇ ਤ੍ਰਿਪਤ ਹੋ ਗਈਆਂ ਤਾਂ ਪਿੱਛੋਂ ਇੱਕ ਹੋਰ ਸਿੱਖ ਆ ਗਿਆ। ਸਿੱਖ ਨੇ ਕਿਹਾ, ਤੁਸੀਂ ਗੁਰਾਂ ਨਿਮਿਤ ਲੰਗਰ ਕੀਤਾ ਹੈ, ਮੈਨੂੰ ਵੀ ਦਿਓ। ਪਰ ਭਾਈ ਬੁੱਧੂ ਨੇ ਕਿਹਾ, ਜੇ ਪਹਿਲਾਂ ਆ ਜਾਂਦਾ ਤਾਂ ਛਕ ਲੈਂਦਾ, ਹੁਣ ਤਾਂ ਭੰਡਾਰਾ ਵਰਤ ਚੁੱਕਾ ਹੈ। ਇਤਨੇ ਨੂੰ ਸੰਗਤ ਨੇ ਹੱਥ ਧੋ ਲਏ ਅਤੇ ਅਰਦਾਸ ਕੀਤੀ ਕਿ ਹੇ ਸਤਿਗੁਰੂ ਜੀ, ਤੇਰੇ ਸਿੱਖ ਬੁੱਧੂ ਨੇ ਸਿੱਖਾਂ ਨੂੰ ਭੋਜਨ ਛਕਾ ਕੇ ਬਹੁਤ ਪ੍ਰਸੰਨ ਕੀਤਾ ਹੈ, ਇਸ ਦਾ ਆਵਾ ਬਹੁਤ ਚੰਗਾ ਪੱਕਾ ਨਿਕਲੇ।
ਜਦ ਇਹ ਅਰਦਾਸ ਪਿੱਛੋਂ ਆਉਣ ਵਾਲੇ ਸਿੱਖ ਭਾਈ ਲੱਖੂ ਨੇ ਬਾਹਰ ਖੜ੍ਹੇ ਨੇ ਸੁਣੀ ਤਾਂ ਉਸ ਨੇ ਉੱਚੀ ਉੱਚੀ ਕਿਹਾ, ਬੁੱਧੂ ਦਾ ਆਵਾ ਕੱਚਾ ਰਹੇ। ਇਸ ਨੇ ਇੱਕ ਲੋੜਵੰਦ ਸਿੱਖ ਨੂੰ ਭੋਜਨ ਨਹੀਂ ਦਿੱਤਾ। ਇਸ ਦਾ ਆਵਾ ਕੱਚਾ ਹੀ ਰਹੇ। ਲੱਖੂ ਦੀ ਇਹ ਗੱਲ ਸੁਣ ਕੇ ਬੁੱਧੂ ਨੇ ਕਿਹਾ, ਤੂੰ ਕਿੱਥੋਂ ਨਵਾਂ ਸਿੱਖ ਆ ਗਿਆ ਹੈ? ਮੇਰਾ ਆਵਾ ਪੱਕਣ ਵਾਸਤੇ ਤਾਂ ਗੁਰੂ ਜੀ ਨੇ ਬਚਨ ਕੀਤਾ ਹੋਇਆ ਹੈ। ਮੇਰਾ ਆਵਾ ਕੱਚਾ ਨਹੀਂ ਰਹਿ ਸਕਦਾ। ਭਾਈ ਲੱਖੂ ਇਹ ਆਖ ਕੇ ਤੁਰ ਗਿਆ ਕਿ ਆਵਾ ਕੱਚਾ ਹੀ ਰਹੇਗਾ। ਦੂਸਰੇ ਦਿਨ ਜਦ ਬੁੱਧੂ ਨੇ ਆਵੇ ਦੀਆਂ ਇੱਟਾਂ ਕੱਢ ਕੇ ਵੇਖੀਆਂ ਤਾਂ ਸਭ ਕੱਚੀਆਂ ਤੇ ਪਿੱਲੀਆਂ ਸਨ। ਇਹ ਵੇਖ ਕੇ ਬੁੱਧੂ ਬੜਾ ਘਬਰਾਇਆ ਤੇ ਡੂੰਘੀਆਂ ਸੋਚਾਂ ਵਿੱਚ ਪੈ ਗਿਆ। ਦੂਸਰੇ ਦਿਨ ਬੜਾ ਚਿੰਤਾਵਾਨ ਹੋ ਕੇ ਲਾਹੌਰ ਤੋਂ ਅੰਮ੍ਰਿਤਸਰ ਆਣ ਕੇ ਗੁਰੂ ਜੀ ਨੂੰ ਸਾਰੀ ਵਾਰਤਾ ਸੁਣਾਈ ਅਤੇ ਕਿਹਾ ਕਿ ਆਪ ਜੀ ਦੇ ਬਚਨਾਂ ਤੇ ਭਰੋਸਾ ਕਰਕੇ ਮੈਂ ਗੁਰੂ ਕੀ ਸੰਗਤ ਨੂੰ ਭੋਜਨ ਛਕਾਇਆ ਸੀ, ਪਰ ਆਵਾ ਫੇਰ ਵੀ ਕੱਚਾ ਹੀ ਰਹਿ ਗਿਆ ਹੈ। ਸ਼ਾਹੂਕਾਰ ਨੂੰ ਉਸ ਦਾ ਰੁਪਈਆ ਕਿੱਥੋਂ ਦਿਆਂਗਾ? ਬੁੱਧੂ ਦੀ ਸਾਰੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਕੋਈ ਸਿੱਖ ਤੇਰੇ ਪਾਸੋਂ ਭੁੱਖਾ ਗਿਆ ਹੋਵੇਗਾ। ਉਸ ਦਾ ਦੋਸ਼ ਤੈਨੂੰ ਲੱਗ ਗਿਆ ਹੈ। ਤੂੰ ਵਿਚਾਰ ਕਰਕੇ ਵੇਖ। ਬੁੱਧੂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜਦ ਸਾਰੇ ਸਿੱਖ ਭੋਜਨ ਛਕ ਚੁੱਕੇ ਸਨ ਤਾਂ ਪਿੱਛੋਂ ਇੱਕ ਸਿੱਖ ਨੇ ਆਣ ਕੇ ਭੋਜਨ ਮੰਗਿਆ ਸੀ। ਮੈਂ ਉਸ ਨੂੰ ਜਦ ਭੋਜਨ ਨਾ ਦਿੱਤਾ ਤਾਂ ਉਸ ਨੇ ਕਿਹਾ, ਆਵਾ ਕੱਚਾ ਰਹੇਗਾ। ਇਸ ਤੋਂ ਬਿਨਾਂ ਮਹਾਰਾਜ ਮੈਂ ਹੋਰ ਕੋਈ ਗੱਲ ਨਹੀਂ ਕੀਤੀ। ਬੁੱਧੂ ਨੂੰ ਬਹੁਤ ਚਿੰਤਾਵਾਨ ਵੇਖ ਕੇ ਗੁਰੂ ਜੀ ਨੇ ਕਿਹਾ, ਤੇਰੇ ਪਾਸੋਂ ਇਹ ਵੱਡੀ ਭੁੱਲ ਹੋਈ ਹੈ ਜੋ ਤੂੰ ਇੱਕ ਲੋੜਵੰਦ ਸਿੱਖ ਨੂੰ ਭੋਜਨ ਨਹੀਂ ਦਿੱਤਾ। ਗੁਰੂ ਕੇ ਸਿੱਖਾਂ ਦੇ ਬਚਨ ਅਟਲ ਹੁੰਦੇ ਹਨ। ਉਹਨਾਂ ਦੇ ਬਚਨ ਮੋੜਨ ਦਾ ਸਾਡੇ ਵਿੱਚ ਬਲ ਨਹੀਂ ਹੈ, ਪਰੰਤੂ ਮੇਰਾ ਕਿਹਾ ਹੋਇਆ ਬਚਨ ਸਿੱਖ ਮੋੜ ਸਕਦਾ ਹੈ। ਗੁਰੂ ਜੀ ਨੇ ਕਿਹਾ, ਜਿਹੜਾ ਪੁਰਸ਼ ਗੁਰੂ ਕੀ ਸੰਗਤ ਵਾਸਤੇ ਭੋਜਨ ਤਿਆਰ ਕਰਕੇ ਕਿਸੇ ਵੀ ਆਪਣੇ ਘਰ ਆਏ ਭੁੱਖੇ ਸਿੱਖ ਨੂੰ ਖਾਲੀ ਜਾਣ ਦਿੰਦਾ ਹੈ, ਉਸ ਦਾ ਜੱਗ ਸੰਪੂਰਨ ਨਹੀਂ ਹੁੰਦਾ। ਜਿਹੜਾ ਕੋਈ ਸਾਡੀ ਇਸ ਸਿੱਖਿਆ ਨੂੰ ਮੰਨੇਗਾ, ਉਸ ਦੇ ਕਾਰਜ ਅਵੱਸ਼ ਪੂਰਨ ਹੋਣਗੇ। ਇਹ ਬਚਨ ਕਰਕੇ ਗੁਰੂ ਜੀ ਨੇ ਬੁੱਧੂ ਨੂੰ ਕਿਹਾ, ਹੁਣ ਤੂੰ ਚਿੰਤਾ ਨਾ ਕਰ। ਤੇਰੀਆਂ ਕੱਚੀਆਂ ਪਿੱਲੀਆਂ ਇੱਟਾਂ ਪੱਕੀਆਂ ਦੇ ਭਾਅ ਵਿਕ ਜਾਣਗੀਆਂ। ਸਿੱਖਾਂ ਦੀ ਸੇਵਾ ਕਰਦੇ ਰਹਿਣਾ।
ਗੁਰੂ ਜੀ ਦਾ ਬਚਨ ਸੁਣ ਕੇ ਬੁੱਧੂ ਲਾਹੌਰ ਚਲਿਆ ਗਿਆ ਅਤੇ ਗੁਰੂ ਜੀ ਦੇ ਭਰੋਸੇ ਤੇ ਭਰੋਸਾ ਕਰਕੇ ਧੀਰਜ ਧਾਰ ਬੈਠਾ। ਉਪਰੰਤ ਐਸਾ ਕਾਰਨ ਬਣਿਆ ਕਿ ਬਹੁਤ ਵਰਖਾ ਹੋਣ ਦੇ ਕਾਰਨ ਸ਼ਾਹੀ ਠੇਕੇਦਾਰਾਂ ਨੂੰ ਸ਼ਾਹੀ ਕਿਲ੍ਹੇ ਦੀ ਨੀਂਹ ਭਰਨ ਵਾਸਤੇ ਜਦ ਹੋਰ ਕਿਸੇ ਪਾਸੋਂ ਇੱਟ ਨਾ ਮਿਲੀ, ਤਾਂ ਉਹਨਾਂ ਨੇ ਬੁੱਧੂ ਨੂੰ ਸੱਦ ਕੇ ਕੱਚੀਆਂ ਇੱਟਾਂ ਪੱਕੀਆਂ ਦੇ ਭਾਅ ਲੈ ਲਈਆਂ। ਬੁੱਧੂ ਦਾ ਸਾਰਾ ਕਰਜ਼ ਵੀ ਉਤਰ ਗਿਆ ਅਤੇ ਨਫਾ ਵੀ ਬਹੁਤ ਹੋਇਆ। ਇਸ ਤਰ੍ਹਾਂ ਗੁਰੂ ਜੀ ਨੇ ਆਪਣੇ ਇੱਕ ਸਿਦਕੀ ਸਿੱਖ ਲੱਖੂ ਦੀ ਪੈਜ ਵੀ ਰੱਖ ਲਈ ਅਤੇ ਆਪਣਾ ਬਚਨ ਵੀ ਸਫਲ ਕਰ ਦਿੱਤਾ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।